Anandpur Sahib ਦੀ ਗੱਲ ਹੈ, ਅੱਧੀ ਰਾਤ ਦਾ ਵਕਤ ਤੇ ਮੱਸਿਆ ਦੀ ਰਾਤ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਸ ਅੱਧੀ ਰਾਤ ਨੂੰ, ਮੱਸਿਆ ਦੀ ਰਾਤ ਨੂੰ ਚਹਿਲ ਕਦਮੀ ਕਰ ਰਹੇ ਨੇ, ਆਪਣੇ ਅਨੁਭਵ ਦੀ ਦੁਨੀਆ 'ਚ ਖੋਏ ਹੋਏ, ਆਪਣੇ ਖਿਆਲਾਂ ਦੀ ਦੁਨੀਆ 'ਚ ਖੋਏ ਹੋਏ, ਐਨ ਟਹਿਲ ਚਹਿਲ ਕਦਮੀ ਕਰ ਰਹੇ। ਕੰਨਾਂ ਦੇ 'ਚ ਹੌਕਿਆਂ ਦੀ ਆਵਾਜ਼ ਪਈ ਤੇ ਇੱਕਦਮ ਸਤਿਗੁਰੂ ਦੰਗ ਰਹਿ ਗਏ ਹੈ। ਇਸ ਵਕਤ ਹੌਕੇ ਔਰ ਬੜੀ ਗਹਿਰਾਈ ਚੋਂ ਨਿਕਲਦੇ ਨੇ, ਹੌਕੇ ਵਿਛੋੜੇ ਚੋਂ ਨਿਕਲਦੇ ਨੇ, ਉਂਝ ਨਹੀਂ। ਇਹ ਵੀ ਮੈਂ ਕੁਛ ਵਿਛੜਿਆ, ਕੁਛ ਚਲਾ ਗਿਆ, ਜੋ ਚਾਹੀਦਾ ਸੀ ਤੇ ਜਿਸ ਨਾਲ ਬੜਾ ਪਿਆਰ ਸੀ ਨਹੀਂ ਰਿਹਾ। ਇਹ ਤੜਪਾਵੇਗਾ, ਰੁਲਾਵੇਗਾ, ਇਸ ਤੋਂ ਪਹਿਲੇ ਹੌਕੇ ਨਿਕਲਣਗੇ। ਜਿੱਧਰ ਹੌਕੇ ਆ ਰਹੇ ਸਨ ਪਾਤਸ਼ਾਹ ਉਧਰ ਚਲੇ ਗਏ। ਗੌਰ ਨਾਲ ਦੇਖਦੇ ਨੇ ਤੇ ਅੰਧੇਰੀ ਰਾਤ ਦੇ ਵਿੱਚ ਵੀ ਸਤਿਗੁਰ ਪਹਿਚਾਣ ਗਏ, ਇੱਥੇ ਨੰਦ ਲਾਲ ਬੈਠਾ ਹੈ ਇਸ ਸਮੇਂ, ਇੱਥੇ ਚੌਕੜਾ ਮਾਰ ਕੇ ਔਰ ਹੌਕੇ ਭਰਦਾ। ਸਤਿਗੁਰ ਦੀ ਆਭਾ ਇਸ ਨੇ ਨੰਦ ਲਾਲ ਨੂੰ ਵੀ ਪ੍ਰਭਾਵਿਤ ਕੀਤਾ ਔਰ ਸੋਚਦੇ ਨੇ ਕੋਈ ਮੇਰੇ ਕੋਲ ਖੜਾ ਹੈ। ਅੱਖਾਂ ਖੋਲੀਆਂ, ਸ਼ਾਇਰ ਸਨ, ਬੈਰੋਂ ਬਾ ਆਮਦ ਆਮਏ ਮਨ ਚੂਜ਼ੇ ਖਾਬੇ ਨਾਜ਼, ਸਦ ਤਾਨਾ ਮੀ ਜ਼ਨਦ ਬੈਰੂਏ ਆਫਤਾਬੇ ਸੁਬਹ। ਇਹ ਸਵੇਰੇ ਦਾ ਸੂਰਜ ਰਾਤ ਨੂੰ, ਸ਼ਾਇਰ ਨੇ ਸ਼ਾਇਰਾਨਾ ਅੰਦਾਜ਼ ਦੇ ਚ ਕਹਿੰਦੇ, ਸੂਰਜ ਤੇ ਸਵੇਰੇ ਨਿਕਲਦਾ ਜਾਂ ਸੂਰਜ ਨਾਲ ਸਵੇਰ ਆਉਂਦੀ ਹੈ। ਇਹ ਅੱਧੀ ਰਾਤ ਨੂੰ ਸਵੇਰ ਦਾ ਸੂਰਜ ਇੰਨੇ ਹੀ ਬੋਲਦੇ, ਇੰਨੇ ਹੀ। ਸ਼ਾਇਰ ਨੇ, ਕਵੀ ਨੇ, ਬੈਰੋਂ ਬਾ ਆਮਦ ਆਮਏ ਮਨ ਚੋਜ਼ੇ ਖਾਬੇ ਨਾਜ਼, ਸਦ ਤਾਨਾ ਮੀ ਜ਼ਨਦ ਬੈਰੂਏ ਆਫਤਾਬੇ ਸੁਬਹ। ਇਹ ਰਾਤ ਨੂੰ ਜਿਹੜਾ ਸੂਰਜ ਚੜ੍ਹਿਆ, ਇਹ ਉਸ ਸੂਰਜ ਤੇ ਲੱਖਾਂ ਲਾਨਤਾਂ ਪਾ ਰਿਹਾ ਹੈ ਜਿਹਦੇ ਨਾਲ ਦਿਨ ਹੁੰਦਾ ਹੈ, ਹੁੰਦਾ ਹੋਵੇਗਾ ਦਿਨ। ਨੰਦ ਲਾਲ ਕਹਿੰਦੇ ਨੇ ਮੇਰੀ ਜ਼ਿੰਦਗੀ ਦੀ ਰਾਤ ਨੂੰ ਕਦੀ ਉਹ ਦਿਨ ਦੇ ਚ ਨਹੀਂ ਬਦਲ ਸਕੀ, ਰਾਤ ਹੀ ਬਣੀ ਰਹੀ, ਮੇਰੇ ਅੰਦਰ ਤੇ ਅੰਧੇਰਾ ਬਣਿਆ ਰਿਹਾ। ਇਹ ਸੂਰਜ ਉਸ ਸੂਰਜ ਨੂੰ ਲੱਖਾਂ ਲਾਨਤਾਂ ਪਾਉਂਦਾ। ਸਦ ਤਾਨਾ ਮੀ ਜ਼ਨਦ ਬੈਰੂਏ ਆਫਤਾਬ ਸੁਬਹ, ਰਾਤ ਨੂੰ ਸੂਰਜ।
ਖੜੇ ਹੋ ਗਏ ਨੰਦ ਲਾਲ, ਹੱਥ ਜੋੜ ਕੇ ਸਜਦਾ ਕਰਕੇ। ਮਹਾਰਾਜ ਕਹਿੰਦੇ ਨੇ, ਮੈਨੂੰ ਦੱਸੇਗਾ ਨੰਦ ਲਾਲ, ਇਹ ਆਸਮਾਨ ਮੈਨੂੰ ਕਾਲਾ ਕਿਉਂ ਦਿਖਾਈ ਦੇ ਰਿਹਾ? ਕਾਲਾ। ਤੇ ਹੁਣ ਮਸਿਆ ਦੀ ਰਾਤ ਹੋਵੇ ਤੇ ਅੱਧੀ ਰਾਤ ਹੋਵੇ ਤੇ ਆਸਮਾਨ ਤੇ ਕਾਲਾ ਹੀ ਦਿਖਾਈ ਦੇ। ਰਮਜ਼ ਦੇ ਬੋਲ ਪ੍ਰਸ਼ਨ ਕਿ ਕਾਲਾ ਕਿਉਂ ਦਿਖਾਈ ਦੇ ਰਿਹਾ? ਅੱਗੋਂ ਵੀ ਰਮਜ਼ੀ ਬੰਦੇ ਨੇ। ਕਹਿੰਦੇ ਨੇ, ਮਹਾਰਾਜ ਮੈਂ ਕਵੀ ਹਾਂ, ਸ਼ਾਇਰ ਹਾਂ, ਤੁਹਾਡਾ ਸੇਵਕ ਹਾਂ, ਸਿੱਖ ਹਾਂ, ਮੈਂ ਵਿਗਿਆਨਕ ਨਹੀਂ ਹਾਂ, ਸਾਇੰਟਿਸਟ ਨਹੀਂ ਹਾਂ। ਇਹ ਕਾਲਖ ਕਿਉਂ ਦਿਖਾਈ ਦਿੰਦੀ ਹੈ? ਮੈਂ ਪ੍ਰਾਕ੍ਰਿਤਿਕ ਖੋਜੀ ਨਹੀਂ ਹਾਂ, ਵਿਗਿਆਨਕ ਨਹੀਂ ਹਾਂ, ਸਾਇੰਟਿਸਟ ਨਹੀਂ ਹਾਂ, ਇੱਕ ਅਦਨਾ ਸੇਵਕ ਤੁਹਾਡਾ ਤੇ ਸ਼ਾਇਰ। ਮਹਾਰਾਜ ਕਹਿੰਦੇ ਨੇ, ਤੂੰ ਕਬੂਲ ਕਰ ਲਿਆ ਹੈ, ਸ਼ਾਇਰ ਹੈ, ਸ਼ਾਇਰ ਹੈ। ਸ਼ਾਇਰ ਦੀ ਕਲਪਨਾ ਆਉਂਦੀ ਹੈ, ਸ਼ਾਇਰ ਦਾ ਤਖਯਲ ਆਉਂਦਾ ਹੈ। ਸ਼ਾਇਰ ਖਿਆਲਾਂ ਦੀ ਦੁਨੀਆ ਜੀਂਦਾ ਹੈ, ਕਲਪਨਾਵਾਂ ਦੀ ਦੁਨੀਆ ਜੀਂਦਾ ਹੈ, ਸ਼ੁੱਧ ਕਲਪਨਾ, ਚੰਗੇ ਖਿਆਲ। ਚੱਲ ਤੂੰ ਆਪਣੇ ਤਖਯਲ ਨਾਲ ਦੱਸ, ਆਸਮਾਨ ਕਾਲਾ ਕਿਉਂ ਦਿਖਾਈ ਦੇ ਰਿਹਾ ਮੈਨੂੰ? ਸ਼ਾਇਰ ਤੇ ਹੈ, ਤੂੰ ਕਬੂਲ ਕਰ ਲਿਆ, ਕਵੀ ਤੇ ਹੈ, ਤੇਰੀ ਕਲਪਨਾ ਕੀ ਆਖਦੀ ਹੈ, ਤੇਰਾ ਤਖਯਲ ਕੀ ਆਖਦਾ ਹੈ? ਭਾਈ ਸਾਹਿਬ ਦੱਸਦੇ ਨੇ, ਰੰਗਸ਼ ਕਬੂਦ ਕਰ ਦਿਲੇ ਅਜ਼ ਪੁਰ ਸੁਰਾਰ ਸਾਖਤ, ਅਜ਼ ਬਸ ਕੇ ਦੂਦ ਆਹੇ ਮਨ ਅਜ਼ ਆਸਮਾਂ ਗੁਜਸਤ। ਐ ਮੇਰੇ ਬਾਦਸ਼ਾਹ, ਇਹ ਹਿਰਦਾ ਜਦ ਪ੍ਰਮਾਤਮਾ ਲਈ ਤੜਪੇ ਤੜਪੇ, ਬਿਰਹਾ ਪੈਦਾ ਹੋਇਆ, ਫਿਰ ਹੌਕੇ ਨਿਕਲੇ ਨੇ, ਇਹ ਹੌਕੇ ਆਸਮਾਨ ਤੱਕ ਪਹੁੰਚੇ ਨੇ ਤੇ ਮੇਰੇ ਇਹਨਾਂ ਹੌਕਿਆਂ ਨੇ ਹੀ ਸਾੜ ਕੇ ਕਾਲਾ ਕਰ ਦਿੱਤਾ। ਮਹਾਰਾਜ ਨੇ ਗਲਵਕੜੀ ਚ ਲੈ ਲਿਆ। ਇਤਨਾ ਬਿਰਹਾ, ਇਤਨਾ ਬਿਰਹਾ। ਸਤਿਗੁਰੂ ਦੇਵ ਜੀ ਮਹਾਰਾਜ ਕਹਿੰਦੇ ਨੇ, ਮਿਲਾਪ ਦੇ ਆਨੰਦ ਲਈ ਇਤਨੀ ਬਿਰਹੇ ਦੀ ਪੀੜਾ ਚਾਹੀਦੀ ਚਾਹੀਦੀ। ਰੱਬ ਦਾ ਨਿਯਮ, ਪ੍ਰਭੂ ਦਾ ਨਿਯਮ। ਮਹਾਰਾਜ ਇੱਥੇ ਕਹਿੰਦੇ ਨੇ, ਬਿਰਹੇ ਨਾਲ ਭਰੇ ਹੋਏ ਪੁਰਸ਼ ਦਸਾਂ ਦਿਸ਼ਾਵਾਂ ਦੇ ਵਿੱਚ ਖੋਜ ਕਰਦੇ ਹਨ, ਕਿਧਰੋਂ ਇਸ ਪਾਸੇ ਰੱਬ ਦੀ ਗੱਲ ਸੁਣਨ ਨੂੰ ਮਿਲ ਜਾਏ, ਉੱਥੇ ਮਿਲ ਜਾਏ, ਉੱਥੇ ਮਿਲ ਜਾਏ, ਉੱਥੇ ਮਿਲ ਜਾਏ। ਹਰ ਵਕਤ ਪ੍ਰਭੂ ਦੇ ਚਰਨ ਕਮਲਾਂ ਦੀ ਖੋਜ ਇਹ ਬਿਰਹੀ ਮਨੁੱਖ ਹਰ ਪਾਸੇ ਤੋਂ।
ਮਨ ਸਾਰੇ ਪਾਸੇ ਜਾਂਦਾ ਹੈ, ਪਰ ਜਦ ਇਹਨੂੰ ਕਹੀਏ ਰੱਬ ਵਾਲੇ ਘਰ ਜਾ, ਨਹੀਂ ਜਾਂਦਾ। ਤੁਮ ਘਰ ਆਓ ਮੇਰੇ ਮੀਤ, ਨਹੀਂ ਆਉਂਦਾ। ਭਾਵੇਂ ਮਿੱਤਰ ਕਰਕੇ ਆਵਾਜ਼ਾਂ ਮਾਰਦੇ ਨੇ ਗੁਰੂ ਅਰਜਨ ਦੇਵ ਜੀ, ਇਹ ਨਹੀਂ ਜਾਂਦਾ। ਪਰਮਾਤਮਾ ਦਾ ਘਰ ਤੇਰਾ ਘਰ ਹੈ, ਪਰਿਵਾਰ ਦਾ ਘਰ ਰਸਤੇ ਦਾ ਪੜਾਅ ਹੈ, ਜਿੱਥੇ ਤੂੰ ਜਾਂਦਾ ਹੈ, ਜਿੱਥੇ ਤੂੰ ਰੋਜ਼ ਚਲਾ ਜਾਂਦਾ ਹੈ, ਜਿੱਥੇ ਤੂੰ ਦਿਨ ਰਾਤ ਕੱਟਦਾ ਹੈ, ਇਹ ਰਸਤੇ ਦਾ ਪੜਾਅ ਹੈ। ਪਰਮਾਤਮਾ ਦਾ ਘਰ ਤੇਰਾ ਘਰ ਹੈ। ਤੇ ਹੁਣ ਜਦ ਇਹਨੂੰ ਸੰਸਾਰ ਤੋਂ ਥੋੜਾ ਮੋੜੀਏ, ਚੱਲ ਨਿਰੰਕਾਰ ਦੇ ਘਰ, ਨਹੀਂ ਜਾਂਦਾ। ਲਗਾਮ ਹੀ ਕੋਈ ਨਹੀਂ ਘੋੜੇ ਦੇ ਮੂੰਹ 'ਚ, ਇਸ ਕਾਰ ਦੇ ਸਟੀਅਰਿੰਗ ਹੀ ਕੋਈ ਨਹੀਂ ਜਿੱਧਰ ਮੋੜੀਏ। ਇਹ ਬਿਨਾਂ ਸਟੀਅਰਿੰਗ ਦੀ ਗੱਡੀ, ਬਿਨਾਂ ਬ੍ਰੇਕਾਂ ਦੀ ਗੱਡੀ, ਬਸ ਇਸੇ ਦੇ ਮਨ ਅਸਵਾਰ ਹੈ, ਇਸੇ ਦੇ ਉੱਤੇ ਮਨੁੱਖ ਅਸਵਾਰ ਹੈ। ਉਸ ਮਨ ਤੋਂ ਕੰਮ ਲੈ ਕੇ, ਉਸ ਮਨ ਦੇ ਆਸਰੇ ਤੇ ਮਨੁੱਖ ਜੀਵਨ ਬਤੀਤ ਕਰ ਰਿਹਾ ਹੈ, ਨਾ ਰੁਕਦਾ ਹੈ ਨਾ ਮੁੜਦਾ ਹੈ। ਜ਼ਬਾਨ ਗਲਤ ਬੋਲਣਾ ਚਾਹੁੰਦੀ ਹੈ ਔਰ ਗਲਤ ਖਾਣਾ ਚਾਹੁੰਦੀ ਹੈ, ਧੂਮਰਪਾਨ। ਜਾਂ ਦੇਖਦੇ ਹਾਂ ਸ਼ਰਾਬ ਦਾ ਪੀਣਾ, ਮਦਰਾ ਦਾ ਪੀਣਾ, ਅਕਲ ਨੂੰ ਇਹ ਵਰਤਦਾ ਹੀ ਨਹੀਂ, ਇਹ ਲਗਾਮਾਂ ਮਨ ਨੂੰ ਲਾਂਦਾ ਹੀ ਨਹੀਂ। ਗੁਰੂ ਅਰਜਨ ਅਮਰਦਾਸ ਜੀ ਮਹਾਰਾਜ ਸਮਝਾਉਂਦੇ ਨੇ, ਇਹ ਰਸਨਾ ਤੂੰ ਅਨਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ। ਪਿਆਸ ਨਾ ਜਾਏ ਹੋਰ ਤੇ ਕਿਤੇ, ਜਿੱਚਰ ਹਰ ਰਸ ਪੱਲੇ ਨਾ ਪਾਏ। ਸਦਾ ਪਿਆਸੀ ਰਹੇਂਗੇ। ਕੋਈ ਬੈਰੂਨੀ ਸਵਾਦ ਤੈਨੂੰ ਉਹ ਸਵਾਦ ਦੇ ਹੀ ਨਹੀਂ ਸਕਦਾ, ਤੂੰ ਹਮੇਸ਼ਾ ਲਈ ਤ੍ਰਿਪਤ ਹੋ ਜਾਏ। ਹਰ ਸਵਾਦੀ ਚੀਜ਼ ਮੂੰਹ ਪੈ ਜਾਂਦੀ ਹੈ, ਤਿੰਨ ਚਾਰ ਦਿਨ ਲਗਾਤਾਰ ਖਾਓ, ਮੂੰਹ ਪੈ ਜਾਂਦੀ ਹੈ, ਫਿਰ ਬਦਲਣਾ ਪੈਂਦਾ। ਉਹ ਚਾਰ ਪੰਜ ਦਿਨਾਂ 'ਚ ਮੂੰਹ ਪੈ ਜਾਂਦੀ ਹੈ, ਫਿਰ ਬਦਲਣਾ ਪੈਂਦਾ। ਇਹ ਤੇ ਹਕੀਕਤ ਹੈ, ਇਹ ਤੇ ਇੱਕ ਸਚਾਈ ਹੈ। ਪਰ ਜਿਸ ਦਾ ਸਵਾਦ ਰੋਜ਼-ਰੋਜ਼ ਵੱਧਦਾ ਹੈ, ਰੋਜ਼-ਰੋਜ਼ ਵੱਧਦਾ ਹੈ, ਅਗੰਮ ਹੀ ਹੈ। ਦਿਨ ਦਿਨ ਚੜੇ ਸਵਾਇਆ, ਨਾਨਕ ਹੋਤ ਨਾ ਘਾਟ। ਉਸ ਪਾਸੇ ਮਨੁੱਖ ਦਾ ਮਨ ਨਹੀਂ ਜਾਂਦਾ। ਸਾਰਾ ਸਰੀਰ ਗਲਤ ਜਾ ਰਿਹਾ ਹੈ ਕਿਸੇ ਪਾਸੇ, ਪੈਰ ਗਲਤ ਜਾ ਰਹੇ ਨੇ, ਹੱਥ ਗਲਤ ਕਰ ਰਹੇ ਨੇ, ਮਨ ਦੇ ਇਸ਼ਾਰੇ ਨਾਲ ਕੋਈ ਬ੍ਰੇਕਾਂ ਹੀ ਕੋਈ ਨਹੀਂ, ਲਗਾਮ ਹੀ ਨਹੀਂ। ਗੁਰੂ ਅਮਰਦਾਸ ਜੀ ਮਹਾਰਾਜ ਸਮਝਾਉਂਦੇ ਨੇ, ਏ ਸਰੀਰਾ ਮੇਰਿਆ ਇਸ ਜਗ ਮੇ ਆਏ ਕੇ ਕਿਆ ਤੁਧ ਕਰਮ ਕਮਾਇਆ, ਕਿ ਕਰਮ ਕਮਾਇਆ ਤੁਧ ਸਰੀਰਾ ਜਾਂ ਤੂੰ ਜਗ ਮੇ ਆਇਆ। ਕਾਰ ਦੇ ਚੱਲਣ ਦੀ ਕੀਮਤ ਹੈ, ਜਿਤਨੀ ਸਪੀਡ ਨਾਲ ਚੱਲੇ ਉਹਦੀ ਕੀਮਤ ਹੈ। ਬੜੀ ਵਧੀਆ ਕਾਰ ਹੈ, ਪਰ ਹੁਣ ਕਹਿ ਦਈਏ ਇਹ ਚੱਲਦੀ ਤੇ ਹੈ, ਰੁਕਦੀ ਨਹੀਂ, ਇਹਦੇ 'ਚ ਬ੍ਰੇਕਾਂ ਨਹੀਂ ਲਗਾਈਆਂ ਗਈਆਂ, ਇਹ ਮੁੜਦੀ ਵੀ ਨਹੀਂ, ਇਹਦੇ ਸਟੀਅਰਿੰਗ ਵੀ ਕੋਈ ਨਹੀਂ, ਕੋਈ ਕੌਡੀਆਂ ਤੋਂ ਵੀ ਲੈਣ ਨੂੰ ਤਿਆਰ ਨਹੀਂ ਹੋਵੇਗਾ, ਕੌਡੀ ਤੋਂ ਵੀ ਕੋਈ ਮੁਫਤ ਦੇ 'ਚ ਵੀ ਲੈਣ ਨੂੰ ਤਿਆਰ ਨਹੀਂ ਹੋਵੇਗਾ। ਹੈਂ, ਚਲਦੀ ਤੇ ਹੈ, ਮੁੜਦੀ ਨਹੀਂ, ਚਲਦੀ ਤੇ ਹੈ, ਰੁਕਦੀ ਨਹੀਂ, ਇਹ ਤੇ ਮੌਤ ਨੂੰ ਦਾਵਤ ਦੇਣਾ ਹੈ। ਰੂਹੇ ਜ਼ਮੀਨ ਦੇ ਚ ਮਨੁੱਖ ਨੇ ਜਿਸ ਜਿਸ ਨੂੰ ਵਰਤਿਆ ਉਹਦੇ ਨਾਲ ਰੋਕਣ ਦਾ ਸਾਧਨ ਜੁਟਾਇਆ ਹੈ, ਘੋੜੇ ਨਾਲ, ਹਾਥੀ ਨਾਲ, ਊਠ ਨਾਲ, ਬੈਲਾਂ ਨਾਲ, ਸਾਈਕਲ ਨਾਲ, ਮੋਟਰ ਕਾਰ ਨਾਲ, ਹਵਾਈ ਜਹਾਜ਼ ਨਾਲ, ਰੇਲਾਂ ਨਾਲ, ਸਭ ਕੁਛ ਦੇ ਨਾਲ ਇਸਨੇ ਰੋਕਣ ਦਾ ਸਾਧਨ ਬਣਾਇਆ, ਆਪਣੇ ਮਨ ਨਾਲ ਨਹੀਂ ਬਣਾਇਆ। ਔਰ ਜਿਤਨੇ ਚਿਰ ਤੱਕ ਇਹ ਰੁਕਦਾ ਨਹੀਂ, ਇਹ ਜਨਮ ਮਰਨ ਵੀ ਨਹੀਂ ਰੁਕੇਗਾ, ਚੱਲਦਾ ਰਹੇਗਾ। ਮਨ ਦੇ ਚੱਲਣ ਦੇ ਨਾਲ ਜਨਮ ਵੀ ਚੱਲਦਾ ਰਹੇਗਾ, ਮਰਨ ਵੀ ਚੱਲਦਾ ਰਹੇਗਾ। ਮਨ ਦੇ ਚੱਲਣ ਦੇ ਨਾਲ ਦੁੱਖ ਵੀ ਚੱਲਦਾ ਰਹੇਗਾ, ਸੰਤਾਪ ਵੀ ਚੱਲਦਾ ਰਹੇਗਾ। ਮਨ ਦੇ ਚੱਲਣ ਦੇ ਨਾਲ ਸਾਰਾ ਅਨਰਥ ਵੀ ਚੱਲਦਾ ਰਹੇਗਾ। ਹਾਥੀ ਦੇ ਸਿਰ ਦੇ ਉੱਤੇ ਜੈਸੇ ਅੰਕੁਸ਼ ਹੈ ਤਾਂ ਹੀ ਉਹ ਕਾਬੂ ਹੈ, ਉਂਝ ਨਹੀਂ। ਅਹਿਰਣ ਦੇ ਉੱਤੇ ਲੋਹਾ ਸੋਨਾ ਆਪਣਾ ਸਿਰ ਰੱਖੇ ਤਾਂ ਉਹ ਕੀਮਤੀ ਮਸ਼ੀਨ ਬਣਦਾ ਹੈ, ਗਹਿਣਾ ਬਣਦਾ ਹੈ, ਉਹਦਾ ਰੂਪ ਸੁੰਦਰ ਬਣਦਾ ਹੈ। ਆਪਣਾ ਸਿਰ ਥੱਲੇ ਲਿਆਵੇ, ਆਪਣੇ ਆਪ ਨੂੰ ਥੱਲੇ ਲਿਆਵੇ, ਅੰਕੁਸ਼ ਦੇ ਥੱਲੇ ਹਾਥੀ ਲਿਆਵੇ ਆਪਣਾ ਸਿਰ, ਅਹਿਰਣ ਦੇ ਉੱਤੇ ਸਿਰ ਰੱਖੇ ਸੋਨਾ ਤੇ ਲੋਹਾ, ਤਾਂ ਇਹ ਕਾਰਾਮਦ ਹੋ ਸਕਦੇ ਨੇ, ਸੁਖਦਾਈ ਹੋ ਸਕਦੇ ਨੇ। ਇਹ ਤਸ਼ਬੀਹ ਦੇ ਰਹੇ ਨੇ, ਇਹ ਉਦਾਹਰਣ ਦੇ ਰਹੇ ਨੇ ਧੰਨ ਗੁਰੂ ਅਮਰਦਾਸ ਜੀ ਮਹਾਰਾਜ।